ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਤੋਂ ਪਹਿਲਾਂ ਤਾਂ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਿਹੜੀ ਵੀਡੀਓ ਹੈ ਨਾ, ਇਹ ਦੀਪਿਕਾ ਲੁਥਰਾ ਤੱਕ ਜ਼ਰੂਰ ਪਹੁੰਚਾਇਆ ਜੇ। ਜਿਹੜੀ ਦੀਪਿਕਾ ਲੁਥਰਾ ਕਹਿੰਦੀ ਸੀ ਕਿ ਮੈਂ ਸਿੱਖ ਧਰਮ ਚੋਂ ਨਹੀਂ ਆ, ਮੈਂ ਇੱਕ ਹਿੰਦੂਆਂ ਦੀ ਕੁੜੀ ਆ ਤੇ ਮੇਰੇ ਨਾਂ ਨਾਲ ਤਾਂ ਕੌਰ ਵੀ ਨਹੀਂ ਲੱਗਦਾ। ਅਕਸਰ ਹੀ ਸੋਸ਼ਲ ਮੀਡੀਆ ਤੇ ਤੁਸੀਂ ਉਹਦਾ ਵਿਵਾਦਿਕ ਬਿਆਨ ਸੁਣਿਆ ਸੀ। ਪਰ ਹੈਰਾਨੀ ਇਸ ਗੱਲ ਦੀ ਆ, ਅੱਜ ਸਾਡੇ ਸਿੱਖਾਂ ਦੀ ਉਸ ਕੁੜੀ ਨੂੰ ਸਿਕਿਉਰਿਟੀ ਮਿਲੀ ਆ। ਅੱਜ ਕਹਿ ਦੇ ਵੀ ਸਿੱਖਾਂ ਦੀ ਸਿਕਿਉਰਿਟੀ ਮੈਂ ਨਹੀਂ ਲੈਂਦੀ, ਮੈਂ ਕਿਹੜਾ ਸਿੱਖ ਧਰਮ ਚੋਂ ਆ। ਸੋ ਕਦੇ ਵੀ ਬੱਚੇ ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਠੀਕ ਆ, ਮਾੜੇ ਹਾਲਾਤਾਂ ਨੇ ਤੁਹਾਨੂੰ ਇਸ ਲਾਈਨ ਦੇ ਵਿੱਚ ਤੋਰਤਾ, ਪਰ ਜਦੋਂ ਤੁਹਾਡੇ ਹਾਲਾਤ ਸੁਧਰਦੇ ਉਦੋਂ ਤਾਂ ਚੰਗੇ ਪਾਸੇ ਆ ਜਾਓ। ਜਦੋਂ ਪਤਾ ਲੱਗਦਾ ਕਿ ਅਸੀਂ ਸਮਾਜ ਨੂੰ ਕੀ ਪਰੋਸ ਕੇ ਦੇ ਰਹੇ ਹਾਂ, ਉਦੋਂ ਤਾਂ ਚੰਗੇ ਪਾਸੇ ਆ ਸਕਦੇ ਆ ਨਾ ਆਪਾਂ। ਸੋ ਕਦੇ ਵੀ ਇਹ ਨਾ ਕਿਹਾ ਕਰੋ ਕਿ ਹਾਂ, ਅਸੀਂ ਤਾਂ ਜੀ ਇਸ ਧਰਮ ਨੂੰ। ਹੁਣ ਜੇ ਅਸੀਂ ਕਹੀਏ ਕਿ ਹਾਂ ਨਹੀਂ ਜੀ ਫਲਾਨਾ ਹਿੰਦੂ, ਕਿਉਂ ਹਿੰਦੂਆਂ 'ਚ ਜਾਨ ਨਹੀਂ? ਫਲਾਨਾ ਮੁਸਲਮਾਨ, ਕਿਉਂ ਮੁਸਲਮਾਨਾਂ 'ਚ ਜਾਨ ਨਹੀਂ? ਅਸੀਂ ਆਮ ਇਨਸਾਨ ਆ ਸਾਰੇ, ਇੱਕ ਆ, ਸਾਡੇ ਬਲੱਡ ਦਾ ਰੰਗ ਇੱਕ ਆ। ਜੇ ਅਸੀਂ ਇਸ ਚੀਜ਼ ਨੂੰ ਲੈ ਕੇ ਕੰਟਰੋਵਰਸੀ ਕਰੀਏ ਜੀ ਮੇਰੇ ਨਾਮ ਨਾਲ ਤਾਂ ਕੌਰ ਨਹੀਂ ਲੱਗਦਾ, ਮੈਂ ਤਾਂ ਹਿੰਦੂਆਂ ਦੀ ਧੀ ਆ, ਪਰ ਜਿੱਥੇ ਦੇਖੋ ਜਦੋਂ ਬਾਰਡਰਾਂ ਤੇ ਜੰਗ ਸਟਾਰਟ ਹੁੰਦੀ ਹੈ ਜਾਂ ਬਾਰਡਰਾਂ ਤੇ ਲੋੜ ਪੈਂਦੀ ਆ, ਤਾਂ ਉਦੋਂ ਆਲਮੋਸਟਲੀ punjabi ਸਿੱਖ ਰੈਜੀਮੈਂਟ ਨੂੰ ਅੱਗੇ ਕੀਤਾ ਜਾਂਦਾ, ਉਹਨਾਂ ਨੂੰ ਕਹਿੰਦੇ ਆ ਕਮਾਂਡ ਸੰਭਾਲੋ। ਜੇ ਅਸੀਂ ਪਿੱਛੇ ਇਤਿਹਾਸ ਤੇ ਧਿਆਨ ਮਾਰੀਏ ਤਾਂ ਸਾਡੇ ਸਿੱਖ ਹੀ ਸਭ ਤੋਂ ਅੱਗੇ ਆਏ ਨੇ। ਸੋ ਮਾਣ ਨਹੀਂ ਸਾਨੂੰ, ਅਸੀਂ ਇਸ ਚੀਜ਼ ਦਾ ਮਾਣ ਨਹੀਂ ਕਰਦੇ, ਅਸੀਂ ਇਸ ਚੀਜ਼ ਦਾ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਾਡੇ ਸਿੱਖਾਂ ਦੇ ਹਿੱਸੇ ਐਡੀ ਵੱਡੀ ਮਹਾਰਾਜ ਨੇ ਸਾਨੂੰ ਜਿਹੜੀ ਨਿਆਮਤ ਬਖਸ਼ੀ ਆ ਵੀ ਸਿੱਖ ਹਰ ਨਿਹੱਥੇ ਦੇ ਨਾਲ ਖੜ੍ਹਦੇ ਆ। ਸੋ ਹੁਣ ਇੱਥੇ ਕਈ ਬੰਦੇ ਇਹ ਵੀ ਕਮੈਂਟ ਕਰਨਗੇ ਜੀ ਦੂਜਾ ਨਹੀਂ ਸਿੱਖੀ ਬਾਣੇ ਦੇ ਵਿੱਚ ਸੀ ਅੰਮ੍ਰਿਤਪਾਲ ਮਹਿਰੋਂ, ਉਹਨੇ ਇਸ ਤਰ੍ਹਾਂ ਕਿਉਂ ਕੀਤਾ? ਦੇਖੋ, ਬਹੁਤ ਸਾਰੇ ਲੋਕਾਂ ਦੀ ਵਿਚਾਰਧਾਰਾ ਇਹ ਵੀ ਹੈ ਕਿ ਉਹ ਕਾਨੂੰਨ ਦਾ ਸਹਾਰਾ ਲੈਂਦਾ। ਹੁਣ ਤੁਹਾਨੂੰ ਸਾਰਿਆਂ ਨੂੰ ਜਨਤਕ ਹੋ ਗਿਆ ਉਹਨੇ ਕਿੱਥੇ ਕਿੱਥੇ ਐਪਲੀਕੇਸ਼ਨਾਂ ਦਿੱਤੀਆਂ, ਕਿੰਨੇ ਵਾਰਾਂ ਕਾਨੂੰਨ ਦੇ ਧਿਆਨ 'ਚ ਇਹ ਗੱਲਾਂ ਲੈ ਕੇ ਆਂਦੀਆਂ, ਹਨਾ। ਚਲੋ ਇਹ ਮੁੱਦਾ ਜਿਹੜਾ ਇਹ ਇੱਕ ਕਾਨੂੰਨ ਦਾ ਤੇ ਕਾਨੂੰਨ ਦੇ ਅੰਡਰ ਰਹਿਣ ਦਾ ਮੁੱਦਾ, ਜੋ ਕਾਨੂੰਨ ਕਰੂਗਾ ਉਹ ਆਪਾਂ ਸਾਰੇ ਐਕਸੈਪਟ ਕਰਾਂਗੇ। ਪਰ ਮੈਂ ਇੱਕ ਗੱਲ ਕਹਿੰਦੀ ਹਾਂ ਕਿ ਦੀਪਿਕਾ, ਤੂੰ ਸਾਡੀ ਭੈਣ ਵੀ ਆ, ਬੱਚੀ ਵੀ ਆ ਲੁਥਰਾ, ਇੰਨੀ ਕੰਟਰੋਵਰਸੀ 'ਚ ਪੈਣ ਨਾਲੋਂ ਇੱਕ ਤੇ ਹੀ ਗੱਲ ਨਿਬੜਦੀ ਸੀ ਵੀ ਜੋ ਪਿੱਛੇ ਹੋ ਗਿਆ ਸੋ ਹੋ ਗਿਆ। ਅੱਗੇ ਤੋਂ ਮੈਂ ਕੰਟੈਂਟ ਉਹ ਪਾਉਂਗੀ ਜਿਹੜੇ ਕੰਟੈਂਟ ਸਮਾਜ ਦੇ ਵਿੱਚ ਵੇਖਣ ਯੋਗ ਹੋਣਗੇ, ਜਿਨ੍ਹਾਂ ਦੇ ਨਾਲ ਸਮਾਜ ਦੇ ਵਿੱਚ ਨੈਗੇਟਿਵਿਟੀ ਨਹੀਂ ਫੈਲੂਗੀ। ਸੋ ਮੈਂ ਇੱਥੇ ਮਹਿਲਾ ਕਮਿਸ਼ਨ ਦਾ ਬਹੁਤ ਤਹਿ ਦਿਲੋਂ ਸਵਾਗਤ ਕਰਦੀ ਹਾਂ ਮੈਡਮ ਦਾ, ਗਿੱਲ ਮੈਡਮ ਦਾ, ਜਿਹਨੇ ਅੱਗੇ ਸਾਡੇ ਏਰੀਏ 'ਚ ਘਟਨਾ ਵਾਪਰੀ ਸੀ, ਜਿਹੜੀ ਆਪਾਂ ਕੁੜੀ ਛਡਵਾਈ ਸੀ, ਉਹਦੇ ਉੱਤੇ ਵੀ ਮੈਡਮ ਨੇ ਬੜਾ ਹੀ ਵਧੀਆ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਵੀ ਪੂਰੀ ਤਹਿ ਤੱਕ ਜਾਵਾਂਗੇ। ਧੰਨਵਾਦ, thank you ma'am, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੇ ਜਿਹੜੀਆਂ ਅਸ਼ਲੀਲਤਾ ਫੈਲ ਰਹੀ ਹੈ, ਇਹਦੇ ਵਿੱਚ ਵੀ ਮੈਡਮ ਦਾ ਬਿਆਨ ਮੈਂ ਸੁਣਿਆ, ਬਹੁਤ ਵਧੀਆ ਸੀ। ਉਹ ਕਹਿੰਦੀ ਵੀ ਮੈਮ ਨੇ ਕਿੱਡਾ ਵਧੀਆ ਕਿਹਾ, ਉਹ ਕਹਿੰਦੀ ਘਰ 'ਚ ਪਤੀ ਨਹੀਂ ਸੁਣਦਾ, ਪਿਤਾ ਨਹੀਂ ਸੁਣਦਾ, ਮਾਂ ਨਹੀਂ ਸੁਣਦੀ, ਉਹ ਕਿਉਂ ਨਹੀਂ ਰੋਕਦੇ ਆਪਦੇ ਬੱਚਿਆਂ ਨੂੰ? ਇਸ ਤਰ੍ਹਾਂ ਦੇ ਕੰਟੈਂਟ ਪਾਉਣ ਤੋਂ ਕਿਉਂ ਨਹੀਂ ਰੋਕਦੇ? ਕਿਉਂ? ਦੇਖੋ, ਅਸੀਂ ਇੱਕ ਚੀਜ਼ ਕਹਿੰਦੇ ਹਾਂ ਜੀ, ਬਲੂ ਫਿਲਮਾਂ ਬਣਦੀਆਂ, ਫਲਾਨਾ ਹੁੰਦਾ, ਢੀਂਗੜਾ ਹੁੰਦਾ, ਪਰ ਉਹ ਇੱਕ ਵੈਬਸਾਈਟ ਆ, ਉਹਨੂੰ ਜਾ ਕੇ ਜੇ ਕੋਈ ਓਪਨ ਕਰੂਗਾ ਤਾਂ ਓਪਨ ਹੋਣੀਆਂ, ਅਦਰਵਾਈਜ਼ ਨਹੀਂ, ਹੈ ਨਾ? ਬਹੁਤੀ ਇਹਦੇ ਬਾਰੇ ਇਦੂੰ ਜ਼ਿਆਦਾ ਤਾਂ ਮੈਨੂੰ ਨੌਲੇਜ ਨਹੀਂ ਹੈਗੀ ਉਹਨਾਂ ਚੀਜ਼ਾਂ ਬਾਰੇ। ਜਿਨ੍ਹਾਂ ਚੀਜ਼ਾਂ ਬਾਰੇ ਨੌਲੇਜ ਨਹੀਂ, ਉਹਨਾਂ ਬਾਰੇ ਆਪਾਂ ਬੋਲ ਵੀ ਨਹੀਂ ਸਕਦੇ। ਪਰ ਆਹ ਜਿਹੜੀਆਂ ਚੀਜ਼ਾਂ, ਇਹ ਸ਼ਰੇਆਮ ਜਦੋਂ ਵੀ ਅਸੀਂ ਫੋਨ ਔਨ ਕਰਦੇ ਹਾਂ ਨੈੱਟ ਦੇ ਉੱਤੇ, ਸ਼ਰੇਆਮ ਇਹ ਚੀਜ਼ਾਂ ਚੱਲਦੀਆਂ ਨੇ। ਦੇਖੋ ਬੱਚੇ, ਤੁਸੀਂ ਵੀ ਕਿਸੇ ਦੀ ਧੀ ਹੋ, ਹੈ ਨਾ, ਕਿਸੇ ਮਾਂ ਦੀ ਜਾਈ ਹੋ, ਤੇ ਜਿਹੜੀਆਂ ਧੀਆਂ ਸਾਡੀਆਂ ਬੱਚੀਆਂ ਵੇਖਦੀਆਂ, ਉਹ ਵੀ। ਪ੍ਰਮੋਸ਼ਨ ਕਰਨੀ ਕੋਈ ਮਾੜੀ ਗੱਲ ਨਹੀਂ, ਐਡਵਰਟਾਈਜ਼ਮੈਂਟ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਚੰਗੀਆਂ ਚੀਜ਼ਾਂ ਨੂੰ ਪ੍ਰਫੁੱਲਤ ਕਰੋ। ਜਿੱਥੇ ਆਮ ਲੋਕਾਂ ਦੀ ਲੁੱਟ ਹੁੰਦੀ ਆ, ਸਿੱਧੀ ਤੁਸੀਂ ਇੰਡਸਟਰੀਆਂ ਦੀ ਪ੍ਰਮੋਸ਼ਨ ਕਰੋ ਵੀ ਉੱਥੋਂ ਸਿੱਧੇ ਤੌਰ ਤੇ ਤੁਹਾਨੂੰ ਡਾਇਰੈਕਟਲੀ ਆਹ ਚੀਜ਼ ਇੰਨੇ 'ਚ ਮਿਲਦੀ ਆ, ਆਹ ਚੀਜ਼ ਇੰਨੇ 'ਚ ਮਿਲਦੀ ਆ। ਜੇ ਆਪਾਂ ਮਤਲਬ ਕਿ ਐਜ ਏ ਫਿਜ਼ੀਕਲ ਐਜੂਕੇਸ਼ਨ ਨੂੰ ਲੈ ਕੇ ਮੈਡੀਸਿਨ ਦੀ ਪ੍ਰਮੋਸ਼ਨ ਕਰਾਂਗੇ, ਉਹ ਕਿੰਨਾ ਇਫੈਕਟ ਪੈਂਦਾ ਬੱਚਿਆਂ ਦੇ ਉੱਤੇ ਜਾਂ ਉਹਦੇ ਨਾਲ ਕਿਸ ਤਰ੍ਹਾਂ ਦੇ ਹਾਦਸੇ ਵਾਪਰਦੇ ਆ। ਮੈਨੂੰ ਲੱਗਦਾ ਬੱਚੇ ਤੂੰ ਸਾਡੇ ਨਾਲੋਂ ਜ਼ਿਆਦਾ ਇਹ ਚੀਜ਼ ਨੂੰ ਫੇਸ ਕੀਤਾ, ਜ਼ਿਆਦਾ ਜਾਣਿਆ। ਜੇ ਗੱਲ ਕਰੀਏ ਵੀ ਅੰਮ੍ਰਿਤਪਾਲ ਮਹਿਰੋਂ ਨੇ, ਜੇ ਦੇਖ, ਉਹਨੇ ਤੈਨੂੰ ਬਹੁਤ ਵੱਡਾ ਸਤਿਕਾਰ ਦਿੱਤਾ, ਤੇਰਾ ਸਿਰ ਨੰਗਾ ਸੀ, ਉਹਨੇ ਤੇਰਾ ਸਿਰ ਕੱਜਿਆ, ਨਾਲ ਉਹਨੇ ਤੈਨੂੰ ਕਿਹਾ ਵੀ ਯਾਰ ਨਹੀਂ, ਭੈਣ, ਤੂੰ ਸਾਡੀ ਭੈਣ ਆ, ਭੈਣ ਵਾਲੇ ਲਹਿਜੇ 'ਚ ਅਸੀਂ ਗੱਲ ਕਰਾਂਗੇ। ਬੱਚੇ, ਤੂੰ ਇਹ ਸੋਚ ਕੇ ਵੇਖ, ਜੇ ਅੱਜ ਤੇਰੇ ਤੇ ਮੁਸੀਬਤ ਆਈ, ਤੈਨੂੰ ਕਿਤੋਂ ਥ੍ਰੈਟ ਆਇਆ, ਤਾਂ ਜਿਹੜੀ ਤੂੰ ਆਪਦੇ ਲਈ ਪ੍ਰੋਟੈਕਸ਼ਨ ਮੰਗੀ ਆ, ਉਹ ਵੀ ਤਾਂ ਸਿੱਖ ਨੇ, ਉਹ ਵੀ ਤਾਂ ਮਾਵਾਂ ਦੇ ਜਾਏ ਨੇ। ਤੇ ਸੋ ਇੰਨੀ ਘਿਰਨਾ ਨਹੀਂ ਕਰਨੀ ਚਾਹੀਦੀ ਕਦੇ ਵੀ। ਕੋਈ ਵੀ ਮੁਸੀਬਤ ਆਉਂਦੀ ਆ, ਉਹਨੂੰ ਜਾਤ ਦੇ ਆਧਾਰ ਤੇ ਕੰਟਰੋਵਰਸੀ ਨਾ ਕਰੋ, ਉਹਨੂੰ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਨਾ ਵੰਡੋ। ਵੰਡਣ ਵਾਲੇ ਤੁਸੀਂ ਚਾਰ ਕੁ ਜਾਣੇ ਹੁੰਦੇ ਆ ਤੇ ਨੈਗੇਟਿਵਿਟੀ ਤੁਸੀਂ ਇੰਨੀ ਕੁ ਫੈਲਾ ਦਿੰਦੇ ਆ ਕਿ ਹਰ ਧਰਮ ਦਾ ਬੰਦਾ ਸੋਚਾਂ ਦੇ ਵਿੱਚ ਪੈ ਜਾਂਦਾ। ਪਰ ਅਸੀਂ ਗਰਾਊਂਡ ਲੈਵਲ ਤੇ ਸਾਰੇ ਇੱਕ ਆ, ਨਾ ਕੋਈ ਸਿੱਖ, ਨਾ ਹਿੰਦੂ, ਨਾ ਮੁਸਲਮ, ਨਾ ਈਸਾਈ। ਅਸੀਂ ਸਾਰੇ ਭਾਈ ਭਾਈ ਆ, ਅਸੀਂ ਸਾਰਿਆਂ ਨੇ ਰਲ ਮਿਲ ਕੇ ਰਹਿਣਾ। ਅਸੀਂ ਉਸ ਗੁਲਦਸਤੇ ਦੇ ਫੁੱਲ ਆ ਜਿਨ੍ਹਾਂ ਦੇ ਵਿੱਚੋਂ ਇੱਕ ਇੱਕ ਫੁੱਲ ਵੀ ਮਿਸ ਹੋ ਜੇ ਨਾ, ਤੇ ਉਹ ਗੁਲਦਸਤਾ ਜਿਹੜਾ ਉਹ ਵੀਰਾਨ ਹੋ ਜਾਂਦਾ। ਕੀ ਲੈਣਾ? ਪਤਾ ਨਹੀਂ ਆ ਸਵਾਸਾਂ ਦੀ ਡੋਰ ਅੱਜ ਹੈਗੀ ਆ, ਕੱਲ੍ਹ ਹੈ ਨਹੀਂ। ਕੁਛ ਇਹੋ ਜਿਹਾ ਕਰਕੇ ਜਾਓ ਜਿਹਦੇ ਨਾਲ ਲੋਕ ਤੁਹਾਨੂੰ ਯਾਦ ਕਰਨ, ਜਿਹਦੇ ਨਾਲ ਲੋਕ ਕਹਿਣ ਵੀ ਕੋਈ ਬੰਦਾ ਇਸ ਦੁਨੀਆ ਤੇ ਆਇਆ ਸੀ। ਸੋ ਤੜਕੇ ਦੇ ਬਹੁਤ ਸਾਰੇ ਕੰਮ 'ਚ ਬਿਜ਼ੀ ਸੀਗੇ, ਹੁਣ ਥੋੜ੍ਹਾ ਜਿਹਾ ਫ੍ਰੀ ਹੋਏ ਸੀ ਤੇ ਕਾਫੀ ਭੈਣਾਂ ਦੇ, ਵੀਰਾਂ ਦੇ ਕਮੈਂਟ ਆਏ ਸੀ ਮੈਨੂੰ WhatsApp ਤੇ ਕਹਿੰਦੇ, ਭੈਣ ਜੀ ਵੀ ਆਹ ਚੀਜ਼ ਜ਼ਰੂਰ ਤੁਹਾਨੂੰ ਬੋਲਣੀ ਚਾਹੀਦੀ ਆ। ਸੋ ਜ਼ਰੂਰ ਆਪਾਂ ਇਹੀ ਚੀਜ਼ ਕਰਾਂਗੇ ਕਿ ਸਮਾਜ ਦੇ ਵਿੱਚ ਗਲਤ ਮੈਸੇਜ ਨਾ ਜਾਵੇ, ਸਾਰੇ ਰਲ ਕੇ ਰਹੀਏ। ਤੂੰ ਵੀ ਸਾਡੀ ਬੱਚੀ ਆ, ਕੋਈ ਤੇਰੇ ਨਾਲ ਸਾਡੀ ਦੁਸ਼ਮਣੀ ਨਹੀਂ ਹੈਗੀ ਗੀ, ਧੀ ਧਿਆਣੀ ਆ ਤੂੰ ਵੀ, ਕੋਈ ਗੱਲ ਨਹੀਂ। ਚੰਗੇ ਕੰਮ 'ਚ ਤੇਰੇ ਨਾਲ ਆ ਬੱਚੇ, ਮਾੜੇ 'ਚ ਅਸੀਂ ਤੈਨੂੰ ਸਮਝਾ ਰਹੇ ਹਾਂ, ਕੋਈ ਤੇਰਾ ਬੁਰਾ ਨਹੀਂ ਕਰ ਰਹੇ, ਹੈ ਨਾ। ਦੇਖੋ, ਮੀਡੀਆ ਨੇ ਤਾਂ ਤੁਹਾਡੇ ਤੋਂ ਫੇਮ ਲੈਣਾ, ਕੰਟਰੋਵਰਸੀ ਆ, ਜਿੰਨੇ ਮਰਜ਼ੀ ਵਿਵਾਦਿਕ ਬਿਆਨਾਂ ਤੇ ਤੁਸੀਂ ਡਿਬੇਟ ਰੱਖੀ ਜਾਓਗੇ, ਬੜਾ ਕੁਛ ਹੋਊਗਾ, ਹੈ ਨਾ। ਗਾਂਹ ਦੀ ਗਾਂਹ ਗੱਲਾਂ ਨਿਕਲਦੀਆਂ ਆਉਂਦੀਆਂ ਨੇ। ਇਸ ਤੋਂ ਬਿਹਤਰ ਆ ਇਹ ਗੱਲ ਇੱਕ 'ਚ ਹੀ ਖਤਮ ਹੋ ਸਕਦੀ ਹੈ। ਠੀਕ ਹੈ ਜੀ, ਮੈਂ ਇਸ ਤਰ੍ਹਾਂ ਦੇ ਕੰਟੈਂਟ ਅੱਗੇ ਤੋਂ ਨਹੀਂ ਪਾਉਂਗੀ, ਮੀਡੀਆ 'ਚ ਆਊਂਗੀ, ਪੂਰੇ ਕੱਪੜੇ ਪਾ ਕੇ ਆਊਂਗੀ। ਵੈਸੇ ਵੀ ਧੀਆਂ ਦੀ ਬੜੀ ਵੱਡੀ ਸ਼ਾਨ ਆ ਪੂਰੇ ਕੱਪੜੇ ਪਾਉਣ ਦੇ ਵਿੱਚ, ਕੋਈ ਇਹਦੇ ਵਿੱਚ ਸਾਡੀ ਬੇਇੱਜ਼ਤੀ ਨਹੀਂ, ਸਾਨੂੰ ਕੋਈ ਮਨਾਹੀ ਨਹੀਂ ਹੈਗੀ ਗੀ। ਤੇ ਠੀਕ ਆ, ਸਾਨੂੰ ਫਰੀਡਮ ਮਿਲੀ ਆ, ਪਰ ਉਹ ਫਰੀਡਮ ਨੂੰ ਅਸੀਂ ਕਿਹੜੀ ਹੱਦ ਤੱਕ ਵਰਤਣਾ, ਇਹ ਸਾਡੇ ਤੇ ਡਿਪੈਂਡ ਆ। ਇਹ ਥੋੜ੍ਹੀ ਨਾ ਵੀ ਜੇ ਸਾਨੂੰ ਫਰੀਡਮ ਆ ਤੇ ਅਸੀਂ ਉਸ ਫਰੀਡਮ ਨੂੰ ਉਸ ਅਸ਼ਲੀਲਤਾ ਤੱਕ ਲੈ ਜਾਈਏ। ਕਰ ਸਾਡਾ ਕੋਈ ਵੀ ਕੁਛ ਨਹੀਂ ਸਕਦਾ, ਕੋਈ ਸਾਨੂੰ ਕੀ ਕਰ ਦੂਗਾ, ਵੱਧ ਤੋਂ ਵੱਧ ਤੁਰਿਆਂ ਜਾਂਦਿਆਂ ਨੂੰ ਠੋਕ ਦੂਗਾ, ਕੁਛ ਇੱਦਾਂ ਦਾ ਹੀ ਹੋਊਗਾ, ਦੁਨੀਆ ਤੋਂ ਚਲੇ ਜਾਵਾਂਗੇ, ਜਿਉਂਦੇ ਜੀ ਕੋਈ ਕੁਛ ਨਹੀਂ ਵਿਗਾੜ ਸਕਦਾ। ਪਰ ਇੱਕ ਚੀਜ਼ ਹੁੰਦੀ ਹੈ, ਇੱਕ ਮਰਿਆਦਾ ਦੀ ਕੰਧ ਹੁੰਦੀ ਹੈ, ਇੱਕ ਮਾਂ ਬਾਪ। ਦੇਖੋ, ਪੁੱਤ ਸੱਤ ਵੀ ਮਾਪਿਆਂ ਦੇ ਘਰੇ ਸਮਾ ਜਾਂਦੇ, ਧੀ ਇੱਕ ਵੀ ਨਹੀਂ ਸਮਾਉਂਦੀ। ਕਿਉਂ ਨਹੀਂ ਸਮਾਉਂਦੀ? ਕਿਉਂਕਿ ਧੀ ਦੀ ਇੱਜ਼ਤ ਬੜੀ ਵੱਡੀ ਆਬਰੂ ਆ ਰੱਖੀ। ਸੋ ਮੈਂ ਚਾਹੂੰਗੀ ਕਿ ਇਹ ਵੀਡੀਓ ਜਿਹੜੀ ਦੀਪਿਕਾ ਲੂਥਰਾ ਤੱਕ ਜ਼ਰੂਰ ਪਹੁੰਚਾਇਓ। ਤੇ ਬੱਚੇ, ਜੇ ਇਹ ਵੀਡੀਓ ਸੁਣਦੀ ਆ ਤੇ ਮੈਂ ਤਾਂ ਇਹੀ ਕਹੂੰਗੀ ਤੈਨੂੰ ਕਿ ਇਹਨਾਂ ਵਿਵਾਦਾਂ 'ਚ ਕੁਛ ਨਹੀਂ ਪਿਆ। ਸੋ ਚੰਗਾ ਤੇ ਵਧੀਆ ਆਪਦਾ ਕੰਮ ਕਰ। ਕੰਮ ਕਰਨਾ ਹਰ ਇੱਕ ਬੰਦੇ ਦਾ ਰਾਈਟ ਆ। ਕੰਮ ਕੀਤੇ ਬਿਨਾਂ ਕੋਈ ਰੋਟੀ ਨਹੀਂ ਦਿੰਦਾ, ਕਰਕੇ ਖਾਣੀ ਪੈਂਦੀ ਆ। ਕਰੋ, ਪਰ ਚੰਗਾ ਕਰੋ ਬੱਚੇ, ਮਾੜਾ ਨਾ ਕਰੋ। ਤੇ ਇਹ ਗੱਲ ਨੂੰ ਨਾ ਭੁੱਲੋ ਕਿ ਜੇ ਤੁਹਾਨੂੰ ਸਿੱਖਾਂ ਤੋਂ ਖਤਰਾ ਤੇ ਸਿੱਖਾਂ ਦੀ ਤੁਹਾਨੂੰ ਸਿਕਿਉਰਟੀ ਮਿਲੀ ਹੋਈ। ਧੰਨਵਾਦ ਜੀ।